ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਚਾਰੇ ਗੱਭਣਾਂ, ਤਿੰਨ ਤਾਜ਼ੀਆਂ ਸੂਣ ਤੇ ਇੱਕ ਹੈਗਾ ਤੋਕੜ ਗੱਭਣ ਵਿੱਚ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਐਡਰੈਸ ਦੱਸਿਓ ਆਪਣਾ
ਸਤਿ ਸ਼੍ਰੀ ਅਕਾਲ ਜੀ। ਨਾਮ ਨਵਦੀਪ ਹੈ ਜੀ, ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਦੁਬਾਰੇ ਬੋਲੋ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ ਜੀ।
ਠੀਕ ਹੈ, ਆਪਾਂ ਦਿਖਾਵਾਂਗੇ ਚਾਰ ਨਗ, ਇੱਕ ਹੈਗੇ ਵਿੱਚ ਤੋਕੜ ਗੱਭਣ।
ਹਾਂਜੀ, ਇੱਕ ਤੋਕੜ ਗੱਭਣ ਜੀ, ਦੋ ਜਰਸੀਆਂ ਨੇ, ਦੋ ਐਚ।
ਠੀਕ ਹੈ, ਪਹਿਲਾ ਨੰਬਰ ਆਪਾਂ ਇਹਦੀ ਜਰਸੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂੰਦੀ ਹੈ, ਕੈ ਕੁ ਦਿਨ ਲੈਂਦੀ ਹੈ ਸੂਣ ਚ?
ਇਹ ਦੂਜਾ ਸੂਆ ਸੂੰਦੀ ਹੈ ਜੀ। ਹਫਤਾ ਰਹਿ ਗਿਆ ਜੀ ਸੂਣ ਦਾ ਜੀ।
ਇੱਕ ਹਫ਼ਤਾ ਸੂਣ ਚ ਬਾਕੀ ਹੈ ਇਹਦਾ।
ਹਾਂਜੀ ਹਾਂਜੀ।
ਨੈਟ ਜੇ ਕੈ ਕੁ ਦਿਨ ਬਾਕੀ ਹੈ ਸੂਣ ਚ ਇਹਦੇ?
ਇੱਕ ਹਫਤਾ ਰਹਿੰਦਾ ਜੀ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਆਪਣਾ?
ਦੁੱਧ ਬਾਈ ਕਿਲੋ ਚੋਇਆ ਜੀ ਪਹਿਲੇ ਸੂਏ ਉਹਨਾਂ ਨੇ।
ਠੀਕ ਆ, ਪਹਿਲੇ ਸੂਏ ਅੰਦਾਜ਼ਾ ਲਾਈਏ ਵੀ ਇੱਕ ਹਫ਼ਤਾ ਬਾਕੀ ਆ, ਵੀ ਬਾਈ ਤੇਈ ਬਾਈ ਤੇਈ ਕਿਲੋ ਦੁੱਧ ਵਾਲੀ ਬੈੜ ਹੈਗੀ ਹੈ।
ਹਾਂਜੀ ਹਾਂਜੀ, ਪੱਚੀ ਤੱਕ ਵਗ ਜੂ ਜੀ ਇਹ ਸੂਏ।
ਠੀਕ ਹੈ, ਕੀਮਤ ਇਹਦੀ ਕੀ ਰੱਖੀ ਹੈ?
ਰੇਟ ਫੋਨ 'ਤੇ ਹੀ ਕਰਾਂਗੇ, ਜਾਇਜ਼ ਹੋਊਗਾ ਜੀ ਰੇਟ।
ਜੈ ਜਾਇਜ਼ ਹੋਊਗਾ। ਧੂਰ ਦੀ ਬਾਹਰ ਨੂੰ। ਸੋ ਫਿਰ ਪਹਿਲਾ ਨੰਬਰ ਜਿਹੜੀ ਜਰਸੀ ਦੇਖੀ ਨਾ, ਕਾਫੀ ਕਲਰ ਚ ਆ ਗਈ, ਦੂਜਾ ਸੂਆ ਸੂੰਦੀ ਆ, ਵੀਹ ਪਲੱਸ ਦੱਸਦੇ ਆ ਪਹਿਲਾਂ ਨੇ ਸੂਏ ਮਾਲਕਾਂ ਦਾ ਦੁੱਧ ਪਾਇਆ ਵਾ ਮਾਲਕਾਂ ਦੇ ਦੱਸਣ ਅਨੁਸਾਰ, ਪਰ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀਆਂ ਹੈਗੀਆਂ। ਸੋ ਰਿੰਕਲਸ ਵਗੈਰਾ ਦੇਖ ਸਕਦੇ ਹੋ, ਕੱਦ ਵੈੜ ਚੰਗਾ ਤੇ ਭਲੀ ਪੁਲੀ ਵੀ ਵੈੜ ਆ, ਇਹ ਨਹੀਂ ਗੱਲ ਇਸੀ ਨਾਵੇਂ ਕਿਸੇ ਪਾਸੇ। ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ ਹੋਊਗਾ ਬਿਲਕੁਲ ਵਾਜਬ। ਸੋ ਥਣ ਦੇਖੋ ਚਾਰੇ ਨਿਖੜਵੇਂ ਤੇ ਗੁਲਾਬੀ ਗੁਲਾਬੀ ਹਵਾਨਾ ਜਮਾ, ਰਾਜੀ ਪਲੀ ਪੁਲੀ ਵੀ ਬਹੁਤ ਆ। ਤੇ ਬਾਕੀ ਥਣਾਂ ਦੀ ਬਿੱਥੀ ਦੇਖੋ, ਚਾਰੇ ਥਾਂ ਨਿਖੜਵੇਂ, ਸੋ ਮੂੰਹ ਮੱਥਾ ਕੰਨ ਵਗੈਰਾ ਦੇਖ ਸਕਦੇ ਹੋ।
ਜਰਸੀ ਹੈ ਜੀ ਇਹ ਪੰਜਾਬ ਵਾਲੀ।
ਕਾਫੀ ਕਲਰ ਦੀ ਜਰਸੀ ਆ ਗਈ, ਦੂਜਾ ਸੂਆ ਜਿਹਨੂੰ ਸੁੰਦੀ ਆ, ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ। ਤੇ ਬਾਈ ਜੀ ਦੂਜਾ ਨੰਬਰ ਆਪਾਂ ਜਿਹੜੀ ਇਹ ਵਹਿੜੀ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ, ਏ ਬੀ ਐਸ ਦੇ ਸੀਮਨ ਦੀ ਹੈ ਜੀ।
ਏ ਬੀ ਐਸ ਸੀ ਨੇ ਦੱਸਿਆ ਦੂਜਾ ਸੂਆ ਸੂੰਦੀ ਆ।
ਹਾਂਜੀ।
ਤੇ ਪਹਿਲੇ ਸੂਏ ਕੀ ਦੁੱਧ ਰਿਕਾਰਡ ਦੱਸਿਆ ਇਹਦਾ?
ਇਹ ਵੀਹ ਪਲੱਸ ਵਾਲੀ ਹੈ ਜੀ, ਪਹਿਲੇ ਕੋਈ ਵੀਹ ਪਲੱਸ ਦਿੱਤਾ ਗਿਆ ਜੀ।
ਠੀਕ ਹੈ, ਟਾਈਮ ਕਿੰਨਾ ਕੁ ਬਾਕੀ ਰਹਿ ਗਿਆ ਸੂਣ 'ਚ?
ਇਹ ਵੀ ਹਫਤਾ ਲੈਂਦੀ ਹੈ ਜੀ।
ਇੱਕ ਹਫ਼ਤਾ ਸੂਣ 'ਚ ਬਾਕੀ, ਵੀਹ ਲੀਟਰ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਹਾਂਜੀ
ਸੋ ਬਾਕੀ ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ, ਧੋਰ ਦੀ ਬਾਹਰ ਨੂੰ ਜਿੰਦ ਜਾਣਾ, ਖੈਰ ਪਲੀ ਪੁਲੀ ਬਹੁਤ ਆ, ਵੀਹ ਲੀਟਰ ਤਕਰੀਬਨ ਦੁੱਧ ਇਹਨੂੰ ਪਾਉਣਾ ਚਾਹੀਦਾ। ਤੇ ਸੂਣ ਦੇ ਵਿੱਚ ਇਹਦਾ ਹਫ਼ਤਾ ਕੁ ਬਾਕੀ ਪਿਆ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਪਲਾਈਆਂ ਪਾਉਣ ਲੱਗੀ ਮਾੜੇ ਮਾੜੀਆਂ, ਤੇ ਜਿੰਦ ਜਾਨ 'ਚ ਹੈਗੀ ਆ, ਪਲੀ ਪੁਲੀ ਹੈਗੀ ਆ। ਤੇ ਥਣ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਗੁੱਲੇ ਵਾਲਾ ਥਣ ਲੱਗਿਆ ਵਾ। ਤੇ ਚੀਪਾ ਚੂਪਾ ਥਣ ਥੁਣ ਓਕੇ ਹੀ ਆ ਵਾ।
ਹਾਂਜੀ ਹਾਂਜੀ ਥਣਾਂ ਦੀ ਸਾਫ ਹੱਥ ਚਵਾਈ ਵਾਲੀ ਵਧੀਆ ਜੀ।
ਠੀਕ ਹੈ, ਚਾਹੇ ਕੋਈ ਵੀਰ ਆਨਲਾਈਨ ਮੰਗਾ ਲੇ, ਕੋਈ ਦਿੱਕਤ ਨਹੀਂ ਹੋਊਗੀ।
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਜੀ।
ਸੋ ਵੀਰੋ ਵੀਰ ਕਹਿੰਦਾ ਆਨਲਾਈਨ ਮੰਗਵਾ ਲਿਓ, ਜੋ ਥਣ ਥੁਣ ਦੀ ਜ਼ਿੰਮੇਵਾਰੀ ਹੈ, ਕਿਉਂਕਿ ਵੀਰ ਦੇ ਖਿੱਚ ਕੇ ਪਾਸ ਕਰਕੇ ਲਿਆਂਦੀਆਂ ਵੀ ਆ, ਪੇਮੈਂਟ ਵਗੈਰਾ ਲਈ ਵਾ, ਵਪਾਰ ਦਾ ਕੰਮ ਹੈਗਾ। ਸੋ ਥਣ ਹਵਾਨਾ ਨੇੜ ਤੋਂ ਇੱਕ ਵਾਰ ਫੇਰ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਤੇ ਮੁੱਠੀ ਵਾਲਾ ਥਣ ਆ, ਹਵਾਨੇ ਤੇ ਨਾੜਾਂ ਦੇਖੋ ਬਰੀਕੀਆਂ ਦੇ ਵਿੱਚ ਚੰਗੀਆਂ ਸੋਹਣੀਆਂ ਨਾੜਾਂ ਦਿਖਾਈ ਦਿੰਦੀਆਂ। ਅੱਗੇ ਤੀਜੇ ਨੰਬਰ ਤੇ ਆਪਾਂ ਜਰਸੀ ਫੇਰ ਦੇਖੀ ਜਾਂਦੇ ਜੀ,
ਇਹ ਪੰਜਾਬ ਵਾਲੀ ਜਰਸੀ ਹੈ ਜੀ, ਪਿਓਰ।
ਕਿਹੜਾ ਸੂਆ ਸੂੰਦੀ ਆ?
ਪਹਿਲੇ ਸੂਏ ਸੂੰਦਾ ਜੀ।
ਦੰਦੋਂ ਹੂ ਲਗਭਗ ਚੌਗੀ ਕਰਕੇ ਦੇਖੇ।
ਹਾਂਜੀ, ਚਾਰ ਦੰਦ ਆ ਜੀ।
ਠੀਕ ਹੈ, ਟਾਈਮ ਥੋੜਾ ਜ਼ਿਆਦਾ ਲੱਗਦਾ ਇਹਦਾ ਨਾ, ਪੰਦਰਾਂ ਦਿਨ ਸੂਣ ਚ ਬਾਕੀ।
ਇਹ ਪੰਦਰਾਂ ਦਿਨ ਲੈਂਦੀ ਹੈ ਜੀ। ਹਾਂਜੀ।
ਕਿੰਨਾ ਕੁ ਅੰਦਾਜ਼ੇ ਹਿਸਾਬ ਨਾਲ ਦੁੱਧ ਦੇਣਾ ਚਾਹੀਦਾ ਨਾ?
ਇਹ ਵੀ ਵੀਹ ਕਿਲੋ ਦਊਗੀ, ਹਜੇ ਕੱਚੀ ਹੈ ਜੀ, ਪੰਦਰਾਂ ਦਿਨਾਂ ਨੂੰ ਵਧੀਆ ਤਿਆਰ ਹੋ ਜਾਊਗੀ।
ਠੀਕ ਹੈ, ਧੋਰ ਦੀ ਬਾਹਰ ਨੂੰ। ਸੋ ਵੀਰੋ ਰਾਜੀ ਦੇਖੋ ਬਿਲਕੁਲ ਚਾਪੜ ਵਰਗੀ ਪਈ ਆ ਤੇ ਪੂਰੀ ਸਾਫ ਸੁਥਰੀ ਬੈੜ, ਸੂਆ ਸੂੰਦੀ ਆ ਇਹ ਪਹਿਲਾ।
ਤੇ ਹਵਾਨਾ ਦੇਖੋ, ਝੋਲੀ ਚੰਗੀ ਲਾਉਂਦੀ ਆਉਂਦੀ ਆ, ਬਣੂ ਬਣੂ ਬਹੁਤ ਚੰਗੀ। ਸੋ ਦੇਖੋ ਸਿਸਟਮ ਬਹੁਤ ਵਧੀਆ ਤੇ ਮੱਥੇ ਤੇ ਟੋਆ ਵਗੈਰਾ ਦੇਖੋ ਸਾਫ ਸੁਥਰਾ।
ਪਿਓਰ ਆਈ ਪੰਜਾਬ ਵਾਲੀ ਕੋਈ ਹਵਾਨਾ।
ਠੀਕ ਹੈ, ਕਾਫੀ ਕਲਰ ਚ ਆ ਗਈ ਜਰਸੀ ਹਨਾ।
ਹਾਂਜੀ ਹਾਂਜੀ।
ਸੋ ਕੱਦ ਕਾਠ ਤੇ ਬਾਕੀ ਥਣਾ 'ਚ ਬਿੱਥੀ ਦੇਖੋ, ਜਿਹੜੇ ਵੀਰ ਨੇ ਮੰਨ ਕੇ ਚਲੋ ਪੰਦਰਾਂ ਦਿਨ ਸਾਂਭ ਨੂੰ ਦੋ ਪੈਸੇ ਦੇ ਕੇ ਜਾਊਗੀ ਅੱਗੇ ਇਹ, ਕਿਉਂਕਿ ਚਾਪੜ ਵਰਗੀ ਪਈ ਆ, ਰਾਜੀ ਬਹੁਤ ਆ। ਦੁੱਧ ਅਠਾਰਾਂ ਵੀਹ ਲੀਟਰ ਇਹਨੇ ਆਰਾਮ ਨਾਲ ਦੇ ਦੇਣਾ ਹੈਗਾ, ਚੰਗੀ ਕੇਅਰ ਕਰ ਲੈ ਵੱਧ ਵੀ ਪਾ ਦੂ। ਪਰ ਝੋਲੀ ਦੇਖੋ ਵਾਲੇ ਟੈਨਾ ਦੇਖੋ, ਝੋਲੀ 'ਚ ਬਹੁਤ ਪਈ ਆ, ਲਗਭਗ ਪੰਦਰਾਂ ਅਠਾਰਾਂ ਦਿਨ ਲੈ ਜੂ ਹਨਾ।
ਹਾਂਜੀ ਹਾਂਜੀ, ਪੰਦਰਾਂ ਨੂੰ ਤਰੀਕ ਪੂਰੀ ਹੋ ਗਈ।
ਠੀਕ ਹੈ, ਬੰਨ ਲਓ ਜੀ। ਤੇ ਚੌਥੇ ਨੰਬਰ ਆਪਾਂ ਜਿਹੜੀ ਤੋਕੜ ਗੱਭਣ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਹੋਈ ਹੈ ਜੀ।
ਤੇ ਤੀਜੇ ਲਈ ਹੈਗੇ ਗੱਭਣ ਹਨਾ।
ਹਾਂਜੀ।
ਕੈ ਮਹੀਨਿਆਂ ਦੀ ਗੱਭਣ ਹੈ ਇਹ?
ਇਹ ਸਵਾ ਤਿੰਨ ਮਹੀਨੇ ਹੋ ਗਏ ਜੀ, ਤਿੰਨ ਮਹੀਨੇ ਦਸ ਦਿਨ ਜੀ।
ਦੁੱਧ ਕਿੰਨਾ ਇਸ ਵਕਤ?
ਇਹ ਬਾਰਾਂ ਤੇਰਾਂ ਕਿੱਲੋ ਹੈਗਾ ਜੀ।
ਬਾਰਾਂ ਲੀਟਰ ਨਿਬੜ ਜੂ, ਦਸ ਤੋਂ ਬਾਹਰ ਆ ਜਾਵਾਂ।
ਹਾਂਜੀ ਹਾਂਜੀ। ਹਾਂਜੀ, ਦਸ ਤੋਂ ਬਾਰਾਂ ਜੀ।
ਠੀਕ ਹੈ, ਤਿੰਨ ਮਹੀਨੇ ਤੇ
ਹੁਣ ਵੀ ਇਹ ਚੋਈ ਹੋਈ ਹੈ ਜੀ ਸਵੇਰੇ, ਆਪਣੀ ਕੋਈ ਏਖੜ ਨਹੀਂ ਲਾਈ ਹੋਈ ਹੈਗੀ।
ਠੀਕ ਹੈ, ਦੁੱਧ ਬਾਰਾਂ ਲੀਟਰ ਨਿਬੜੂਗਾ।
ਹਾਂਜੀ ਹਾਂਜੀ ਹਾਂਜੀ।
ਭਾਅ ਇਹਦਾ ਕੀ ਹੈ?
ਪਾ ਇਹਦਾ ਫੋਨ ਤੇ ਕਰਾਂਗੇ ਜੀ।
ਜਾਇਜ਼ ਹੋਊਗਾ।
ਜੈ ਜੀ ਹੋਊਗਾ ਜੀ।
ਗੱਭਣ ਆਪਾਂ ਚੈੱਕ ਕਰਾ ਕੇ ਲੈਂਦੀ ਹੈ, ਚੈੱਕ ਕਰਵਾ ਕੇ ਦੇਵਾਂਗੇ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ। ਸੋ ਵੀਰੋ ਦੂ ਤੀਜਾ ਸੂਆ ਅੱਗੇ ਸੂਣੀ ਆ, ਦੂਜੇ ਸੂਏ ਸੂਈ ਆ, ਤਿੰਨ ਮਹੀਨਿਆਂ ਤੋਂ ਕੁਝ ਕੁ ਦਿਨ ਉੱਪਰ ਆ। ਸੋ ਦੇਖੋ ਲੇਵਾ ਲੂਵਾ ਸਾਫ ਸੁਥਰਾ ਤੇ ਬਾਰਾਂ ਲੀਟਰ ਦੁੱਧ ਵੀਰ ਕਹਿੰਦਾ ਹਾਜ਼ਰਾ, ਦਸ ਤੋਂ ਬਾਹਰ ਬਾਹਰ ਆ ਜਾਵਾਂ। ਪੰਜ ਸਾਢੇ ਪੰਜ ਲੀਟਰ ਡਾਂਗਾ ਦੁੱਧ ਦੇ ਥੱਲੇ ਹਾਜ਼ਰਾ, ਪਲੀ ਪੁਲੀ ਬਹੁਤ ਆ, ਨਾਲੇ ਹੈਗਾ ਗੱਭਣ ਚੈੱਕ ਪਾਸ ਜਮਾ। ਤੋਕੜ ਗੱਭਣ ਦੀ ਬਹੁਤ ਡਿਮਾਂਡ ਆਉਂਦੀ ਹੈ, ਵੀਰ ਕਹਿੰਦਾ ਘੱਟ ਪੇਮੈਂਟ ਲਾਉਣੀ ਆ। ਸੋ ਤੋਕੜ ਗੱਭਣ ਨਾਲੇ ਦੁੱਧ ਦਊਗੀ ਇਹ ਤੇ ਨਾਲੇ ਅੱਗੇ ਗਾਹਾਂ ਵਧਣ ਵਾਲੀ ਚੀਜ਼ ਹੈ। ਸੋ ਦੇਖੋ ਲੇਵਾ ਲੂਵਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਦੋ ਵਜੇ ਦਾ ਟਾਈਮ ਆ ਜਿਹੜਾ ਆਪਾਂ ਦੇਖੀ ਜਾਂਦੇ ਹੈਗੇ, ਤੇ ਉਸ ਹਿਸਾਬ ਤੇ ਗੈਸ ਕਰ ਸਕਦੇ ਆ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ,
ਤਿਰਾਸੀ ਛੇ ਸੌ ਉਨੱਤੀ ਪੰਜ ਸੌ ਸਤਾਨਵੇਂ ਜੀ।
ਤੇ ਰੇਟ ਵਾਜਬ ਹੋਣਗੇ ਜਿਹੜਾ ਆ ਕੇ ਦੇ ਕੇ ਤੋਰਾਂਗੇ।
ਹਾਂਜੀ, ਜਮੀ ਜਾਇਜ਼। ਹਾਂਜੀ ਹਾਂਜੀ।
ਸੋ ਚਾਰ ਬਹਿਣਾ ਸੇਲ ਆ, ਪਿੰਡ ਕੱਟੂ ਦੇ ਨਾਲ ਲੱਗਦਾ ਬਾਲੀਆਂ ਪਿੰਡ ਆ ਇਹ, ਜ਼ਿਲ੍ਹਾ ਪਏਗਾ ਸੰਗਰੂਰ ਹਨਾ।
ਜ਼ਿਲ੍ਹਾ ਸੰਗਰੂਰ, ਨੇੜੇ ਧਨੌਲਾ ਤੇ BARNALA ਜੀ।
ਠੀਕ ਹੈ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।